ਤਾਂ ਸਾਰੇ ਸ਼ਹਿਰ ਨੂੰ ਔਰ ਆਉਣ ਵਾਲੀ ਸੰਗਤ ਨੂੰ ਬਾਬਾ ਜੀ ਦੇ ਵਿਆਹ ਪੁਰਬ ਦੀ ਲੱਖ ਲੱਖ ਵਧਾਈ ਦਿੰਦਾ ਔਰ ਇਹ ਆਸ਼ਵਾਸਿਤ ਕਰਦਾ ਆਪਣੇ ਵੱਲੋਂ ਵੀ ਵੀ ਸਾਡੇ ਵੱਲੋਂ ਬਾਬਾ ਜੀ ਦੇ ਵਿਆਹ ਪੁਰਬ ਦੀਆਂ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਨੇ। ਮਾਨਯੋਗ ਡਿਪਟੀ ਕਮਿਸ਼ਨਰ ਗੁਰਦਾਸਪੁਰ ਜੀ ਦੇ ਔਰ ਕਮਿਸ਼ਨਰ ਨਗਰ ਨਿਗਮ ਬਟਾਲਾ ਜੀ ਦੇ ਹੁਕਮਾਂ ਅਨੁਸਾਰ ਜਿਹੜੀ ਆ ਅਸੀਂ ਸ਼ਹਿਰ ਨੂੰ 11 ਸੈਕਟਰਾਂ 'ਚ ਵੰਡਿਆ। 11 ਸੈਕਟਰਾਂ ਵਿੱਚ ਸਾਡੀ ਇੱਕ ਇੱਕ ਫਾਇਰ ਟੈਂਡਰ ਡਿਪਲੋਏ ਹੋਏਗੀ, ਜਿਹਦੇ ਵਿੱਚ 6 ਫਾਇਰ ਟੈਂਡਰ ਸਾਡੇ ਲੋਕਲ ਨੇ ਆਪਣੇ ਫਾਇਰ ਸਟੇਸ਼ਨ ਬਟਾਲਾ ਦੇ ਔਰ 9 ਫਾਇਰ ਟੈਂਡਰ ਅਸੀਂ ਜਿਹੜੇ ਆ ਲਾਗੇ ਦੇ ਹੋਰ ਫਾਇਰ ਸਟੇਸ਼ਨਾਂ ਤੋਂ ਮੰਗਵਾ ਰਹੇ ਹਾਂ। ਉਹ ਸਾਨੂੰ ਜਿਹੜੇ ਫਾਇਰ ਟੈਂਡਰ ਨੇ, ਉਹ 28 ਨੂੰ ਇੱਥੇ ਆ ਜਾਣੇ ਨੇ ਤੇ 28 ਨੂੰ ਹੀ ਉਹਨਾਂ ਦੀ ਡਿਊਟੀਆਂ ਜਿਹੜੀਆਂ ਵਾ ਡਿਪਲੋਏ ਕਰ ਦਿੱਤੀਆਂ ਗਈਆਂ ਨੇ। ਔਰ ਮੈਂ ਇਹ ਵੀ ਦੱਸਣਾ ਚਾਹਾਂਗਾ ਵੀ ਸਾਡਾ ਜਿਹੜਾ ਸਟਾਫ ਆ ਮੇਰੇ ਕੋਲ, ਉਹ ਆਪਾਂ ਉਹਨਾਂ ਦੀ ਜਿਹੜੀ ਆ ਡਿਊਟੀਆਂ ਦੋ ਸ਼ਿਫਟਾਂ 'ਚ ਕਰਕੇ 12-12 ਘੰਟੇ, 24 ਘੰਟੇ ਜਿਹੜੇ ਆ ਸਟਾਫ ਜਿਹੜਾ ਵਾ ਮੁਸਤੈਦ ਰਹੇਗਾ ਔਰ ਸਾਰੇ ਇਕਵਿਪਮੈਂਟ ਸਾਡੇ ਜਿਹੜੇ ਆ ਓਕੇ ਨੇ ਬਿਲਕੁਲ, ਗੱਡੀਆਂ ਟਿਚ ਬਾਈ ਟਿਚ ਨੇ। ਔਰ ਸ਼ਹਿਰ ਵਾਸੀਆਂ ਨੂੰ ਮੈਂ ਅਪੀਲ ਕਰਨਾ ਚਾਹਾਂਗਾ ਵੀ ਜਿੱਥੇ ਜਿੱਥੇ ਕੋਈ ਲੰਗਰਾਂ ਦਾ ਪ੍ਰੋਗਰਾਮ ਹੈ ਜਾਂ ਕੋਈ ਸਟਾਲ ਲੱਗੇ ਦੇ ਨੇ, ਉਹ ਜਿਹੜੇ ਗੈਸ ਸਿਲੰਡਰਾਂ ਦੀ ਜਾਂ ਬਿਜਲੀ ਦੇ ਜਿਹੜੇ ਆ ਉਪਕਰਨ ਆ, ਉਹਨਾਂ ਦੀ ਜਿਹੜੀ ਮੇਨਟੇਨੈਂਸ ਪੂਰੀ ਰੱਖਣ ਵੀ ਤਾਂ ਜੋ ਕੋਈ ਕਿਸੇ ਵੀ ਕਿਸਮ ਦਾ ਕੋਈ ਹਾਦਸਾ ਨਾ ਵਾਪਰੇ ਇਹਦੇ ਵਿੱਚ। ਸਾਡੇ ਵੱਲੋਂ ਜੀ 11 ਆਪਾਂ ਜ਼ੋਨ ਬਣਾਏ ਨੇ, ਦੋ ਆਪਾਂ ਜਿਹੜੇ ਸਾਡੇ ਬਣੇ ਨੇ।